ਜਦੋਂ ਉਹਨਾਂ ਨੂੰ ਵਾਰਦਾਤ ਹੁੰਦੀ ਨਾ, ਮਾੜੀ ਜਿਹੀ ਕੋਈ ਹਿਰਕਤ ਹੁੰਦੀ ਆ, ਉਹਨਾਂ ਪੁਲਿਸ ਭੱਜੀ ਆਉਂਦੀ। ਸਾਡੇ ਤਾਂ ਚਾਰ ਕੇ ਪੰਜ ਹੱਲੇ ਹੋ ਗਿਆ, ਪੁਲਿਸ ਡੇਢ ਘੰਟਾ ਬਾਅਦ ਆਉਣਾ। ਹਾਲੇ ਹਥਿਆਰ ਵੀ ਦਿੱਤੇ ਆ, ਰੌਂਦ ਵੀ ਦਿੱਤੇ ਫੜ ਕੇ ਛੇ- ਚਾਰ ਵਾਰ।
ਤੁਹਾਡੇ ਕੀ ਲੱਗਦੇ ਸੀ?
ਪੋਤਰਾ ਆਪਣਾ।
ਇਹ ਦਾਦਾ ਜੀ
ਪੋਤਰਾ
ਕੀ ਨਾਂ ਹੈ ਉਹਨਾਂ ਦਾ?
ਆਈ ਉਹਨਾਂ ਦੇ।
ਇੰਦਰ ਸਿੰਘ।
ਇਹ ਹਰਜਿੰਦਰ ਸਿੰਘ ਬਾਹਮਣ।
ਹਰ- ਉਹਦੇ ਨਾਲ ਰਜਿੰਦਰ ਸਿੰਘ ਬਾਹਮਣ।
ਕੀ ਗੱਲ ਕੀ ਹੋਈ ਅੱਜ, ਦੱਸੋ।
ਅੱਜ ਹੁਣ ਪਤਾ ਨਹੀਂ, ਮਾਲਕ ਹੀ ਜਾਣਦਾ ਹੈ ਕੀ, ਕੁਝ ਨਹੀਂ ਜਾਣਦੇ ਕੀ ਹੋਇਆ ਕੀ ਨਹੀਂ।
ਅੱਗੇ ਵੀ ਅੱਗੇ ਵੀ ਹਮਲੇ ਹੋ ਚੁੱਕੇ ਮੇਰੇ ਖਿਆਲ ਇਹਨਾਂ ਦੇ ਕੋਈ।
ਅੱਛਾ, ਪੰਜ ਹਮਲੇ ਜੀ, ਪੰਜ।
ਪੰਜ ਹਮਲੇ ਹੋ ਚੁੱਕੇ ਆ ਜੀ।
ਤੁਸੀਂ ਰਿਪੋਰਟ ਦਿੱਤੀ ਕੋਈ ਪੁਲਿਸ ਨੂੰ, ਦੱਸਿਆ ਉਦੋਂ ਦਾ ਕੋਈ?
ਇੱਥੇ ਮਹਾਰਾਜ ਪੁਲਿਸ ਪਹੁੰਚਦੀ ਨਹੀਂ ਤਾਂ ਦੱਸੂ ਕਿਹਨੂੰ ਕੋਈ।
ਇੱਕ ਜੀ ਬੜੀ ਐਸ ਐਸ ਬੀ ਤਾਕਰ ਨਾ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਬਾਕੀ ਕੋਈ ਕਾਰਵਾਈ ਢਿੱਲੀ ਰਹੀ ਹੈ।
ਬੁੜੀਆਂ ਫੜੀਆਂ, ਘੰਟੇ ਬਾਅਦ ਘਰ ਆ ਗਈਆਂ ਵਾ।
ਤੇ ਪਿਛਲੇ ਦਿਨ ਗੋਲੀ ਵੀ ਚੱਲੀ ਘਰ ਦੇ ਬਾਹਰ ਕਹਿੰਦੇ ਤੁਹਾਡੇ, ਉਹ ਤੋਂ ਕੀ ਗੱਲ ਹੋਈ?
ਹਾਂਜੀ ਹਾਂਜੀ। ਪਤਾ ਨਹੀਂ, ਉਹ ਸੁੱਤਿਆਂ ਦੇ ਚੱਲ ਆਉਂਦੇ, ਸੁੱਤਿਆਂ ਦੇ ਹੀ ਆਉਂਦੇ ਸੀ ਜਦੋਂ ਆਉਂਦੇ।
ਕੀ ਮੰਗ ਕਰਦੇ ਜੀ?
ਗੋਲੀ ਚਲ ਗੋਲੀ ਚਲਾ ਕੇ ਤੇ ਗਾਂਹ ਗਾਂਹ ਜਾਂਦੇ ਸੀ।
ਪੁਲਿਸ ਤੋਂ ਕੀ ਮੰਗ ਕਰਦੇ ਜੀ? ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਜਿਹੜੀ ਘਟਨਾ ਹੋਈ ਹੈ?
ਅ- ਅਸੀਂ
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗਿਆ ਵੀ ਇਹਨਾਂ ਨੇ ਪੈਰਵਾਈ ਕਰੋ ਬੰਦਿਆਂ ਨਾਲ, ਪੁਲਿਸ ਨੇ ਫੜੋ ਇਹਨਾਂ ਨੇ, ਜੇ ਨਹੀਂ ਬੰਦੇ ਕਾਬੂ ਨੇ ਜਨਾਨੀਆਂ ਫੜੋ, ਆਪੇ ਆਉਣਗੇ। ਉਹ ਪੁਲਿਸ ਪੈਰਵਾਈ ਨਹੀਂ ਕਰਦੀ, ਜਨਾਨੀਆਂ ਫੜੀਆਂ ਨਾ, ਡੇਢ ਘੰਟੇ ਬਾਅਦ ਘਰ ਆ ਗਈਆਂ ਵਾਂ।
ਮੇਰਾ ਨਾਮ ਰਣਜੀਤ ਸਿੰਘ ਹੈ ਭਾਈ।
ਕੀ ਗੱਲ ਕੀ ਘਟਨਾ ਕੀ ਵਾਪਰੀ ਆ ਜੀ?
ਘਟਨਾ ਭਾਈ ਪਹਿਲਾਂ ਵੀ ਏਦਾਂ ਹੋ ਚੁੱਕੀ ਹੈਗੀ।
ਕੀ ਗੱਲ ਕੀ ਹੋਈ ਅੱਜ?
ਗੱਲ ਮਤਲਬ ਇੱਥੇ ਨਗਰ ਕੌਂਸਲ ਜੰਡਿਆਲਾ ਸ਼੍ਰੋਮਣੀ ਅਕਾਲੀ ਦਲ ਦਾ ਐਮਸੀ ਸਾਹਿਬ ਹੀ ਛੇ ਵਾਰਡ ਦੇ ਬਹੁਤ ਵਧੀਆ ਬੰਦੇ ਹੈਗੇ। ਪਹਿਲਾਂ ਸ਼ਮਸ਼ੇਰ ਸਿੰਘ ਦਾ ਮੁੰਡਾ ਪੂਰਾ ਹੋ ਗਿਆ, ਇਸੇ ਤਰ੍ਹਾਂ ਗੋਲੀਆਂ ਚੱਲੀਆਂ, ਫੇਰ ਇੱਥੇ ਚੱਲੀਆਂ। ਆਹ ਚੱਕਰ ਹੈਗੀ ਹੈ। ਬਾਕੀ ਦਾ ਆਪਾਂ ਨੂੰ।
ਕੀ ਨਾਮ ਜਿਹਨੂੰ ਗੋਲੀ ਲੱਗੀ, ਕੀ ਨਾਮ ਆ ਜੀ ਉਹਨਾਂ ਦਾ?
ਹਾਂਜੀ, ਉਹਦਾ ਨਾਂ ਹੈਗਾ ਬਾਹਮਣ ਕਹਿੰਦੇ, ਨਗਰ
ਕੀ ਨਾਮ ਸੀ?
ਗੋਲੀ ਹਰਜਿੰਦਰ ਸਿੰਘ ਬਾਹਮਣ।
ਕੌਂਸਲ ਬਾਹਮਣ, ਹਰਜਿੰਦਰ ਸਿੰਘ ਬਾਹਮਣ, ਛੇ ਵਾਰਡ।
ਕੀ ਕਾਰਨ ਹੋਇਆ ਗੋਲੀ ਵੱਜਣ ਦਾ? ਕੀ ਕਾਰਨ ਹੋਇਆ? ਕੋਈ ਪੁਰਾਣੀ ਰੰਜਿਸ਼ ਆ?
ਕਾਰਨ ਭਾਈ ਇਹਦੇ ਬਾਰੇ ਮਹਾਰਾਜ ਆਪਾਂ ਨੂੰ ਨਹੀਂ ਪਤਾ। ਇੱਕ ਮਿੰਟ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਆਪਾਂ ਕੰਮ ਤੋਂ ਜ਼ਰੂਰ ਆਏ ਆ, ਸਿਰਫ ਮੈਨੂੰ ਪਤਾ ਕਿ ਅਸੀਂ ਵੀ ਡਿਊਟੀ ਕਰਦੇ, ਛੇ ਵਾਰੀ ਇੱਥੇ ਹੋ ਚੁੱਕਾ ਵਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ, ਅਸੀਂ ਇਹੋ ਮੰਗ ਮੰਗਦੇ ਆ ਵੀ ਪ੍ਰਸ਼ਾਸਨ ਸਖਤਾਈ ਕਰੇ।
ਪੁਲਿਸ ਵਾਲੇ ਕੋਈ ਮੁਲਾਜ਼ਮ ਇੱਥੇ ਆਏ ਹਾਲੇ ਤੱਕ?
ਇੱਥੇ ਮਹਾਰਾਜ ਕੋਈ ਮੁਲਾਜ਼ਮ ਇੱਥੇ ਚੱਕਰ ਨਹੀਂ ਮਾਰਦਾ, ਉੱਥੋਂ ਮੁੜ ਕੇ ਚਲ ਜਾਂਦੇ, ਉੱਥੇ ਕੋਈ ਨਹੀਂ ਹੁੰਦਾ ਪਿਆ। ਇਹ ਵਾਰਡ ਦੇ ਵਿੱਚ ਅਸੀਂ ਪ੍ਰਸ਼ਾਸਨ ਕਰਦੇ ਆ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇੱਥੇ ਕੋਈ ਸਾਰਾ ਸਖਤੀ ਕੀਤੀ ਜਾਵੇ।
ਹਾਂਜੀ ਸਰ, ਅਹ ਜਿਹੜੀ ਅੱਜ ਗੋਲੀ ਚੱਲੀ ਹੈ, ਕਿਹੜੀ ਜਗ੍ਹਾ ਚੱਲੀ ਹੈ, ਕਿ ਕਿੱਥੇ ਐਡਰੈਸ?
ਇਹ ਛਾੜਾ ਸਾਹਿਬ ਦੀ ਬੈਕ ਸਾਈਡ ਹੈ ਜੀ। ਇੱਥੇ ਕੋ ਨਹੀਂ ਅ, ਪਤਾ ਲੱਗਾ ਜੀ ਕੋਈ ਜੰਡਿਆਲੇ ਤੋਂ ਹੀ ਬੰਦਾ, ਆਪਾਂ ਚੈੱਕ ਕਰ ਰਹੇ ਤਾਂ ਮੈਨੂੰ ਹਸਪੀਟਲ ਚੈੱਕ ਕਰ ਲਓ।
ਤੇ ਸਰ ਕੁਝ ਪਤਾ ਲੱਗਾ ਕੌਣ ਸੀਗਾ ਜੀ ਉਹ? ਅੱਛਾ, ਤੇ ਤਕਰੀਬਨ ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ ਨੇ ਜੀ?
ਦੋ ਸਾਨੂੰ ਖੋਲ ਮਿਲੇ ਮੌਕੇ ਤੋਂ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਸਰ ਅਹ, ਕੀ ਹਾਲਤ ਕੀ ਹੈਗੀ ਉਸ ਬੰਦੇ ਦੀ?
ਸੀਰੀਅਸ ਹੈ ਜੀ, ਕਾਫੀ ਸੀਰੀਅਸ।
ਸੀਰੀਅਸ ਸੀ ਜੀ। ਕਿੱਥੇ ਕਿੱਥੇ ਦਾਖਲ ਕਰਾਇਆ ਸਰ ਉਹਨੂੰ?
Civil hospital, civil.
Civil.